ਪਾਤੜਾਂ ਪੁਲਿਸ ਵੱਲੋਂ ਇੱਕ ਨਾਬਾਲਿਗ ਲੜਕੀ ਦੇ ਨਾਲ ਦੁਸ਼ਕਰਮ ਕਰਨ ਦੇ ਮਾਮਲੇ ਦੇ ਵਿੱਚ ਪੀੜਤਾ ਦੀ ਸ਼ਿਕਾਇਤ ਤੇ ਇੱਕ ਔਰਤ ਸਮੇਤ ਦੋ ਹੋਰ ਵਿਅਕਤੀਆਂ ਨੂੰ, ਕੁੱਲ ਤਿੰਨ ਕਥਿਤ ਵਿਅਕਤੀਆਂ ਅ, ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ। ਤਿੰਨਾਂ ਨੂੰ ਪਾਤੜਾਂ ਪੁਲਿਸ ਵੱਲੋਂ ਸਮਾਣਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਇਸ ਬਾਰੇ ਜਾਣਕਾਰੀ ਪੁਲਿਸ ਅਧਿਕਾਰੀ ਪਾਤੜਾਂ ਜਗਤਾਰ ਰਾਮ, ਸਹਾਇਕ ਥਾਣੇਦਾਰ ਵੱਲੋਂ ਦਿੱਤੀ ਗਈ ਕਿ ਪੀੜਤਾ ਵੱਲੋਂ ਸ਼ਿਕਾਇਤ ਦਰਜ ਕਰਾਈ ਗਈ ਹੈ ਕਿ ਮੈਨੂੰ ਨੌਕਰੀ ਦਾ ਝਾਂਸਾ ਦੇ ਕੇ ਬੁਲਾਇਆ ਗਿਆ ਤੇ ਮੇਰੇ ਨਾਲ ਦੁਸ਼ਕਰਮ ਕੀਤਾ ਗਿਆ, ਮੇਰੀ ਵੀਡੀਓ ਬਣਾਈ ਗਈ, ਧਮਕੀ ਦਿੱਤੀ ਗਈ, ਵਾਇਰਲ ਕੀਤੀ ਕਰ ਦਾਂਗੇ। ਲੇਕਿਨ ਜਦ ਮੇਰੇ ਪੇਟ ਦੇ ਵਿੱਚ ਦਰਦ ਹੋਇਆ ਤਾਂ ਉਸ ਦੇ ਬਾਅਦ ਮੈਂ ਹਸਪਤਾਲ 'ਚ ਗਈ ਕਿਸੇ ਹਸਪੀਟਲ ਦੇ ਵਿੱਚ, ਉਹਨਾਂ ਨੇ ਕਿਹਾ ਤੁਸੀਂ ਗਰਭਵਤੀ ਹੋ ਤੇ ਉਸ ਦੇ ਪੇਟ ਦੇ ਵਿੱਚ ਇੱਕ ਲੜਕੀ ਸੀ ਜਿਸ ਦੀ ਮੌਤ ਹੋ ਗਈ। ਇਸ ਸਾਰੇ ਮਾਮਲੇ ਦੇ ਪੀੜਤਾ ਦੇ ਜਿਹੜੀ ਕਥਿਤ ਪੀੜਤਾ ਹੈ, ਉਸਨੇ ਪੁਲਿਸ ਨੂੰ ਬਿਆਨ ਦਰਜ ਕਰਾਏ। ਉਸ ਦੇ ਤਹਿਤ ਕਾਰਵਾਈ ਕਰਦੇ ਹੋਏ ਪਾਸਕੋ ਐਕਟ ਦੇ ਤਹਿਤ ਪਾਤੜਾਂ ਪੁਲਿਸ ਵੱਲੋਂ ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਅੱਜ ਉਹਨਾਂ ਨੂੰ ਰਿਮਾਂਡ ਦੇ ਬਾਅਦ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਇਹ ਕਲਪਨਾ ਦੀ ਕੁੜੀ ਆ ਕੋਈ ਸੰਗਰੂਰ ਤੋਂ, ਉਸ ਦੀ ਸਟੇਟਮੈਂਟ ਤੇ ਪਰਚਾ ਦਰਜ ਹੋਇਆ ਸੀ ਕਿ ਸਰੋਜ ਨਾਂ ਦੀ ਆਂਟੀ ਮੈਨੂੰ ਕਿਸੇ ਹੋਟਲਾਂ 'ਚ ਲੈ ਕੇ ਮੇਰੇ ਨਾਲ ਜ਼ਬਰਦਸਤੀ ਕਰਾਉਂਦੀ ਰਹੀ ਹੈ, ਜਿਸ ਦੇ ਆਧਾਰ ਤੇ ਸਰੋਜ ਰਾਣੀ ਨੂੰ ਰਾਉਂਡ ਅਪ ਕੀਤਾ ਗਿਆ ਸੀ। ਉਸ ਦੀ ਪੁੱਛ ਗਿੱਛ ਦੇ ਆਧਾਰ ਤੇ ਜਤਿੰਦਰ ਸਿੰਘ ਪੁੱਤਰ ਜਰਨੈਲ ਸਿੰਘ ਤੇ ਸੁਖਦਰਸ਼ਨ ਸਿੰਘ ਪੁੱਤਰ ਹਰਪ੍ਰੀਤ ਸਿੰਘ ਵਾਸੀ ਸੰਗਰੂਰ ਨੂੰ ਮੁਕੱਦਮਾ 'ਚ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।
ਤੇ ਕਿਹੜੀ ਕਿਹੜੀ ਧਾਰਾ ਦੇ ਤਹਿਤ ਪਰਚਾ ਦਰਜ ਹੈ ਇਹਨਾਂ ਦੇ ਖਿਲਾਫ?
ਇਹਨਾਂ ਦੇ ਪੈਂਹਠ, ਤਿੰਨ ਸੌ ਅੱਠ ਦੋ, ਇਕਤਾਲੀ ਦੋ ਬੀਐਨਐਸ, ਛੇ ਪੋਕਸੋ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਅੱਜ ਪੇਸ਼ ਕਰ ਰਹੇ ਹੋ, ਰਿਮਾਂਡ ਲਿਓਗੇ ਕਿ ਪਹਿਲਾਂ?
ਪਹਿਲੇ ਆਲਰੇਡੀ ਪੁਲਿਸ ਰਿਮਾਂਡ ਪਰ ਨੇ, ਅੱਜ ਪੁਲਿਸ ਰਿਮਾਂਡ ਖਤਮ ਹੋ ਰਿਹਾ ਇਹਨਾਂ ਦਾ।
ਅੱਜ ਪੇਸ਼ ਕਰ ਰਹੇ ਹੋ?
ਹਾਂ, ਦੁਬਾਰਾ ਪੇਸ਼ ਕਰ ਰਹੇ ਹਾਂ।
ਠੀਕ। ਇਹਦੇ ਵਿੱਚ ਕਾਬੂ ਆ ਗਏ ਤਿੰਨੋਂ ਬੰਦੇ ਫਿਰ?
ਹਾਂਜੀ।
Bureau report, Samana News.